ਆ ਫੜ, ਪੰਤਾਲੀ ਹੋਵੇ ਪਾ।
ਸਹੀ ਆ ਚਾਚਾ, ਹੁਣ ਤਾਂ ਯਾਰ ਹੁਣ ਤਾਂ ਪੰਜ ਪੰਜ ਸੌ ਦਾ ਸੌ ਪੰਜਾਹ ਦਾ ਹੁੰਦਾ ਹੈਗਾ।
ਨਹੀਂ ਚੱਲਦਾ ਨਹੀਂ, ਚੱਲਦਾ ਨਹੀਂ ਵੀਰੇ।
ਉਹ ਖੜ ਜਾ ਯਾਰ, ਮੈਂ ਪੰਜ ਸੌ ਇਕੱਠੀ ਠੋਕੇ ਯਾਰ।
ਨਹੀਂ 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 ਕੋਈ ਗੱਲ ਨਹੀਂ ਯਾਰ, ਮੈਂ ਮੈਂ ਗੁੱਸਾ ਤਾਂ ਨਹੀਂ ਕਰਦਾ।
ਉਹਨੇ ਭੈਣ ਚੋ ਤਿੰਨ ਹਜ਼ਾਰ ਦੀ ਸੱਟ ਲਾਤੀ ਮੇਰੇ ਕਰੜੀ, ਮੈਂ ਵੀ ਸਿਆ ਹੀ ਆ ਹੁਣ।
ਮੇਰੇ ਕੋਲ ਤਾਂ ਯਾਰ ਚਾਹੇ ਦੋ ਸੌ ਕਹੋ ਯਾਰ, ਮੈਂ ਤੁਹਾਡਾ ਕੋਈ ਗੁੱਸਾ
ਹਾਂ
ਨਹੀਂ, ਗੁੱਸਾ ਨਹੀਂ ਯਾਰ,
ਕਰਿਆ ਤਾਂ ਦੱਸ।
ਭੈਣ ਚੋ ਧੁੰਨੀ
ਫਿਰ
ਤੇਰਾ ਚੰਗਾ ਮਾੜਾ ਵਿੱਚ ਦੇ ਫਿਰ
ਤੇ ਲਾਤਾ ਮੇਰੀ ਵੀ ਅਗਲੇ ਨੇ।
ਚੰਗਾ ਮਾੜਾ ਮਾੜਾ ਛੱਡ ਦੇ,
ਹਾਂ
ਕੋਈ ਸਾਡੇ ਫਿਰ ਨਹੀਂ ਚੰਗੇ ਫਿਰ ਦੜਾ ਹੀ ਜਾਣਗੇ ਹੁਣ
ਚੰਗੀ ਪਾ ਤੂੰ ਰਹਿਣ ਦੇ, ਫਿਰ ਤਾਂ ਉਹੀ
ਬੋਲ ਬੋਲ
ਯਾਰ,
ਉਦੋਂ ਵੀ ਵੱਧ ਜਾਣੇ ਆ ਹੈ।
ਚਾਚਾ, ਹੁਣ ਤਾਂ ਛੇ ਦੇ ਛੇ ਹੀ ਹੁੰਦੇ ਆ।
ਨਹੀਂ ਨਹੀਂ
ਦੜਾ ਹੀ ਜਾਣਗੇ। ਦੇਣਾ ਕਿੰਨਾ ਹੋਇਆ ਐਂ ਦੱਸ, ਐਂਡ ਦੱਸ ਯਾਰ
ਯਾਰ, ਇਕੱਠੇ ਕਰਕੇ ਮੈਂ ਸੌ ਦੋ ਸੌ ਘੱਟ ਦੇ ਦੀ ਮੈਨੂੰ, ਦੋ ਸੌ ਘੱਟ ਦੇ ਦੇ ਛੇ ਤੋਂ।
ਕਿੰਨਾ ਕਾ ਤੂੰ? ਨਹੀਂ ਯਾਰ, ਮਾਮਾ ਧੱਕਾ ਕਰਦਾ।
ਢੋਲਕੀ ਵਾਂਗੂ ਸ਼ਰ ਲੱਗਾ ਵਜਾਉਣ ਤੇ ਧੱਕਾ ਕਿਉਂ ਕਰਦਾ?
ਉਹ ਇਹ ਵੀ ਵਿਚਾਰਾ ਮਾਰਾ ਵੀ ਨਹੀਂ ਕਹਾ ਕੋ
ਵੇਚਣੇ ਆ ਮੈਂ ਵੀ।
ਨਹੀਂ ਮਾਰਨਾ ਕਾਹਨੂੰ ਆ ਫਿਰ ਇਹਨੂੰ, ਰਹਿਣ ਦੇ, ਜ਼ਰੂਰ ਮਾਰਨਾ
ਦੋ ਇੱਕ ਮਿੰਟ ਖੜ ਜਾ। ਅਜੇ ਮੰਡੀ ਦੇ ਵਿੱਚ ਕੰਮ ਕੀ ਹੈ?
ਆਪਾਂ ਕਿਉਂ ਮਾਰਨਾ?
ਆਪਾਂ ਨਹੀਂ ਮਾਰਨਾ ਕਿਸੇ ਨੂੰ।
ਨਹੀਂ ਖੜ ਜਾ, ਮੰਡੀ ਵਿੱਚ ਕੰਮ ਕੀ ਹੈ? ਪਸ਼ੂ ਲੈ ਲਿਆ, ਦੋ ਪੈਸਿਆਂ ਨੂੰ ਦੇਤਾ।
ਆਹੋ ਦੇ ਲਿਆ, ਆਹੀ ਹੁੰਦਾ ਮੰਡੀ ਦਾ, ਹੋਰ ਤਾਂ ਕੋਈ ਹੁੰਦਾ ਨਹੀਂ।
ਤੁਸੀਂ ਵੀ ਲੈ ਕੇ ਆਓ, ਤੁਸੀਂ ਕਿਹੜਾ ਇਹ
ਮੈਂ ਕਿਹੜਾ ਘਰ ਦੇ ਹੀ ਆ ਮੇਰੇ, ਘਰ ਦੇ ਆ ਮੇਰੇ
ਹੈਂ? ਨਹੀਂ ਕਰਦੇ ਨਹੀਂ।
ਉਹ ਚੱਲ ਕਿਤੋਂ ਲੈ ਹੁਣ ਆਪਣੇ
ਪੰਦਰਾਂ ਬੱਕਰੀਆਂ ਫਿਰਦੀਆਂ ਮੇਰੇ ਕੋਲੇ।
ਉਹ ਮੈਂ ਨਹੀਂ ਕਹਿੰਦਾ ਵੀ ਮੇਰੇ
ਤੋਂ ਯਾਰ,
ਕਿੱਥੋਂ
ਬੱਕਰੀਆਂ ਹੈ ਨਹੀਂ।
ਕਾਲੇ ਚੋਰ ਤੋਂ।
ਲੈ ਆ ਯਾਰ, ਚੋਰੀ ਲਿਆ ਕਰਕੇ ਲਿਆਂਦੇ ਆ।
ਚੱਲ ਸਾਨੂੰ ਕੋਈ ਚੱਕਰ ਨਹੀਂ, ਭਾਵੇਂ ਤੂੰ ਕਾਲੇ ਚੋਰ ਤੋਂ ਲੈ ਜਾ, ਅਸੀਂ ਤਾਂ
ਉਹੀ ਤਾਂ ਗੱਲ ਹੈ,
ਨਹੀਂ ਨਹੀਂ ਪੈਂਦੇ ਨਹੀਂ,
ਤੈਨੂੰ ਜਾਣਦੇ ਆ, ਗੱਲ ਨਿਬੜੀ ਯਾਰ।
ਉਹੀ ਗੱਲ ਹੈ।
ਬੋਲ ਜੇ ਤਾਂ ਪੰਤਾਲੀ ਸੌ ਨੂੰ ਦੇਣੀ ਤਾਂ ਸਾਰੀ ਦੇ ਛੇ ਦੇ ਛੇ
ਪੈਣੇ ਨਹੀਂ,
ਹਾਂ ਦੇ, ਫੜ
ਹੀ।
ਪੈਣੇ
ਫੜ ਫੜ, ਸਹੀ ਫੜ।
ਬੋਲ ਚਾਚਾ।
ਨਹੀਂ, ਪੈਂਦੇ ਨਹੀਂ, ਰਹਿਣ ਦੇ,
ਨਹੀਂ ਚੱਲ ਚਾਚਾ ਰਹਿਣ ਦੇ, ਛੱਡ ਖੜਾ।
ਦੇਖ ਲੈ ਤੇਰੀ ਮਰਜ਼ੀ ਆ ਹੁਣ।
ਨਹੀਂ ਪੈਂਦੇ ਨਹੀਂ, ਪੈਂਦੇ ਹੁੰਦੇ ਆਪਾਂ।
ਓਕੇ ਆ, ਚੱਲ ਆ ਬਈ ਚਾਚਾ। ਮਿੱਠੂ ਕਾਟੂ ਨਾਲ ਦੱਸੀ ਕੋਈ ਹੋਇਆ ਤਾਂ।
ਆਹ ਦੇਖ ਲੈ Bakri ਖੜੀ ਆ, ਉਹ ਖੜੀ ਆ ਇਧਰ, ਇਧਰੇ ਪਾਸੇ ਖੜੀ ਆ ਪਹਿਲੇ ਪਾਸੇ, ਉਹ ਪਹਿਲੇ ਪਾਸੇ ਕਾਲੀ Bakri ਖੜੀ ਆ।
ਕਿਹੜੀ ਦਾ ਹੈ ਨਹੀਂ ਤਾਂ ਬੱਕਰੇ ਨਹੀਂ ਦਿੱਤੇ, Bakri ਕਿੱਥੋਂ ਦੇ ਦੇਗਾ? ਬੋਲ ਦੇ,
ਆ ਭੇਡ ਜੀ ਕਿਹਦੀ ਹੈ?
ਆ ਆ ਆ ਦੇਖ ਲੈ ਲੇਲੀ, ਦੇਖ ਲੈ,
ਚੱਲ ਬੋਲ ਦੇ ਪੈਸੇ।
ਆ ਸੀ ਇੱਕ ਬੱਕਰਾ ਇਹਦਾ ਬਾਈ, ਉਹ ਖੜਾਗਾ, ਉਹ ਬੱਕਰਾ ਗਾ, ਭੇਡ ਵੀ
ਆ ਭੇਡ ਜੀ,
ਇੱਕ ਆ ਲੇੜਾ ਲੇਲੀ ਖੜੀ ਆ,
ਆ ਲੇੜੀ ਵਿੱਚ ਹੀ ਪਾ।
ਇਹਦਾ ਪਹਿਲਾਂ ਝਾਂਬੜ ਦਾ ਦੱਸ।
ਇਹ ਵੀ ਕਾਟੂ ਆ।
ਚੱਲ ਬੋਲ ਦੇ,
ਇਹ ਸੂਈ ਵੀ ਆ ਬਾਈ, ਆ ਤਾਜੀ ਇੱਕ ਮੇਮਣਾ ਇਹਦਾ।
ਉਹਦਾ ਕਹਿੰਦਾ ਕਾਟੂ ਲੈਣੀ ਹੈ।
ਕੱਟ ਯਾ ਕਹਿੰਦਾ।
ਚੱਲ ਕਾਟੂ ਆ ਯਾਰ, ਇਹਦੇ ਮਾਰ ਕੀ ਪੈ ਦੀ
ਚੱਲ ਬੋਲ ਦੇ ਚਾਚਾ।
ਦੱਸ ਦੋ ਜੋੜੀ ਦਾ।
ਜੋੜੀ ਦਾ ਦੱਸ ਬਈ, ਇੱਕੋ ਹੀ ਗੱਲ,
ਇੱਕੋ ਹੀ ਗੱਲ ਆ।
ਹਾਂ, ਦੋ ਨਾ ਕਰੀ,
ਇਹਦਾ ਕੱਲੀ ਦਾ ਬਾਰਾਂ ਹਜ਼ਾਰ ਰੁਪਈਆ,
ਦੋ ਨਾ ਇਕੱਠੀ ਦੱਸ ਯਾਰ,
ਦੋਨਾਂ ਦਾ ਇਕੱਠਾ ਦੱਸ।
ਉਹਦਾ ਸੱਤ ਹਜ਼ਾਰ।
ਇਹਦਾ ਇਹਦਾ
ਹਾਂ, ਪੈਂਤੀ ਕਿਲੋ ਵਜਨ ਆ ਹੁਣ।
ਉਹਨਾਂ ਕਰਕੇ ਹੋਊ।
ਹਾਂ,
ਚੱਲ ਨਹੀਂ ਨਹੀਂ ਹੋਊ ਚਾਚਾ, ਆਪਾਂ ਸੱਤ ਬਚਨ ਦੇਣੀ ਕਿੰਨੇ ਦੀ ਆ?
ਚਲੋ ਆਪਣੀ ਯਾਰ ਸੌ
ਮੈਂ ਤਾਂ ਸਹੀ ਦੱਸਿਆ ਤੈਨੂੰ।
ਲੈ ਪੰਤਾਲੀ ਸੌ ਦੀ ਲਫਾ।
ਨਹੀਂ ਨਹੀਂ, ਇਹ ਹੱਡ ਹੱਡ ਕਰਕੇ ਹੱਡ ਕਰ।
ਓਏ ਹਾਡਾ ਵਿੱਚ ਵੇਖ ਲੈ ਚਾਚਾ, ਤੂੰ ਕਿੱਤਾ ਕਰਦਾ, ਵਿੱਚ ਵੀ ਦੇਖ ਲਓ ਇਹਦੇ ਕੀ ਆ ਯਾਰ, ਕੱਲੀ
ਹਾਂ, ਚੱਕ ਕੇ ਦੇਖ ਲਓ,
ਨਹੀਂ ਆਇਆ
ਓਨੀ ਆ।
ਚੱਕ ਕੇ।
ਤਾਂ ਜਾਨ ਹੈਗੀ ਯਾਰ,
ਓ ਚਾਚਾ ਇੱਥੋਂ ਹੀ ਹੱਥ ਮਾਰਿਆ, ਇੱਥੋਂ ਹੱਥ ਮਾਰੀ ਤਾਂ ਆ ਵੇਖੀ ਇੰਨੀ ਪੁੱਠ ਆ।
ਉਹ ਮੈਂ ਤਾਂ ਜਾਣਦਾ ਨਹੀਂ ਕਹਾਂ।
ਹਾਂ ਜਾਣਦਾ ਕਿਉਂ ਨਹੀਂ, ਤੂੰ
ਨਹੀਂ ਯਾਰ,
ਚਲੋ ਕੋਈ ਨਹੀਂ ਬਾਈ,
ਪੁਰਾਣਾ ਬੰਦਾ ਹੈਗਾ।
ਫਿਰ ਉਹ ਦੇਣੀ ਕਿੰਨੇ ਦੀ ਆ ਯਾਰ?
ਕੋਈ
ਇਹਨੂੰ ਵੀ ਚੱਲ ਰੋਟੀ
ਚੱਲ ਨਿਬੇੜੋ ਯਾਰ,
ਜੋ ਦੱਸ, ਮੈਂ ਜਾਇਜ਼ ਮੰਗਿਆ ਪੈਸੇ।
ਪੂਰੇ ਦੀ ਕਰ ਦੇ, ਲੈ ਫੜ।
ਆ ਫੜ ਲੈ ਮਾਮਾ, ਫੜ, ਸਹੀ ਫੜ ਯਾਰ। ਪੰਤਾਲੀ ਰਾਤ ਦੀ ਪੂਰੇ ਪੰਜ ਦੀ ਪਾਉਣ ਦੇ।
ਹਾਂ
ਉਹ ਨਹੀਂ ਯਾਰ, ਇੰਨਾ ਥੋੜੋ ਫਰਕ ਹੁੰਦਾਗਾ।
ਉਹ ਹਾਂ, ਉਹ ਮੈਂ ਖੜ ਜਾ, ਫਰਕ ਨਹੀਂ, ਇੱਕ ਮਿੰਟ ਖੜ ਜਾ।
ਲੈ ਦੱਸ, ਮੈਂ ਭੈਣ ਚੋਦ ਪੰਦਰਾਂ
ਚੱਲ ਚੱਲ, Bakri ਤਾਂ ਤੇਰੀ ਤੇਰੀ ਠੀਕ ਹੈ, ਚੱਲ ਉਹਦਾ ਲੱਗ ਨਹੀਂ ਯਾਰ।
Bakri ਵੀ ਪਾ, Bakri ਦਾ ਵੀ ਘੱਟ ਕਰ ਲਓ, Bakri ਦਾ ਦੱਸ ਦਿਓ ਤੁਸੀਂ,
ਦੇਖ ਲੈ ਜਦ ਤੂੰ
ਇਹ ਤਾਂ ਜਮਾ ਹੀ ਨਹੀਂ ਹੈਗੀ। ਪੰਤਾਲੀ ਕਿਲੋ ਵਜਨ ਆ ਉਹਦਾ, ਦੋਖੀ ਵੀ ਆ ਮੇਰੀ।
ਤੇ ਹੁਣ ਤਾਂ ਤੁਸੀਂ ਤਾਂ
ਅੱਧ ਨਿਕਲੂ ਭੈਣ ਦਾ ਯਾਰ, ਅੱਧ ਹੀ
ਕੱਟ ਕੱਟੇ ਕੱਟਾ।
ਜਦ ਤੁਸੀਂ ਜਿੱਦੋਂ ਜਦੋਂ ਲੱਗ ਗਏ ਯਾਰ।
ਨਿਕਲੂ। ਠੀਕ ਹੈ ਨਾ ਗੱਲ? ਮੇਰਾ ਤੈਨੂੰ ਜਾਇਜ਼ ਦੱਸਿਆ, ਸੱਤ ਹਜ਼ਾਰ ਰੁਪਈਆ, ਗੱਲ ਕੀ ਸੀ?
ਆਪ ਨਹੀਂ ਨਹੀਂ ਆਪਾਂ ਜੇ ਅੱਗੇ ਤਾਂ ਨਹੀਂ ਆਪਾਂ
ਨਹੀਂ ਉਹ ਜਦੋਂ ਲੱਗ ਗਏ ਲੱਗ ਗਏ
ਇਹਦਾ ਕੀ ਮੰਗੇ?
ਚੱਲ ਤੂੰ ਲਿਆ ਯਾਰ, ਕੱਟ
ਇਹ ਇਹਦਾ ਬਾਰਾਂ ਹਜ਼ਾਰ ਰੁਪਈਆ ਨਾਲ
ਤਾਂ ਫਾਇਦਾ
ਹੋਰ ਪਾ ਪਾ ਕੇ
ਬੱਕਰਾ ਹੋ।
ਪਰ ਚਾਚਾ ਵੇਚਣੀ ਆ ਯਾਰ, ਪੰਜ ਹਜ਼ਾਰ ਚਾਚੇ ਨੇ ਕਹਿਤਾ, ਮੈਂ ਤਾਂ ਭੱਜਿਆ ਹੀ ਨਹੀਂ।
ਦਵਾ ਦੇ। ਨਹੀਂ ਪਤਾ ਮੈਨੂੰ ਐ ਤਾਂ
ਚਲੋ ਕੋਈ ਨਹੀਂ ਬਾਈ, ਆਇਰਾ ਤੂੰ
ਉਹ ਚੱਲ ਫਿਰ ਹੋ
ਸਾਢੇ ਛੇ ਦੀ ਪਾ ਯਾਰ,
ਪੁੱਛਾ ਕਾ ਪੰਜ।
ਨਹੀਂ ਪੈਣੀ ਆਪਣੇ।
ਪੂਰੇ ਛੇ ਦੀ ਪਾ, ਮੈਂ ਤਾਂ ਪੁੱਛਦਾ ਵੀ ਨਹੀਂ।
Bakri ਸੱਤ ਹਜ਼ਾਰ ਦੀ ਪਾ ਲੈਣਾ ਬਾਈ।
ਨਹੀਂ ਵੀਰੇ, ਭੋਗਦੇ
ਹੈਂ ਨਹੀਂ ਆਪਣੇ ਚੱਲਦੀ ਹੁੰਦੀ।
ਛੇ ਦੀ ਪਾਉਣੀ ਆ, ਆ ਕਿੰਨੇ ਦੀ ਚੱਲਦੀ ਆ?
ਸੱਤ ਹਜ਼ਾਰ ਦੀ।
ਅੱਠ ਜੀ ਫੜ।
ਚੱਲ
ਉਹ ਨਹੀਂ ਯਾਰ, ਨਹੀਂ
ਨਹੀਂ ਯਾਰ, ਦੇ ਯਾਰ,
ਖੜ ਜਾ ਹੁਣ ਤੂੰ ਇੱਕ ਵਾਰ
ਹੋ ਗਈ, ਹੋ ਗਈ,
ਦੇ ਦੇ ਯਾਰ, ਅੱਠ ਦੀ ਪਾ।
ਸੌਦਾ ਬਣ ਜਾਂਦੇ।
ਜਾਣ ਦੇ ਯਾਰ, ਅੱਠ ਦੀ ਪਾ।
ਚੱਕ ਲਿਆ।
ਆ ਵੀ ਹੁਣ ਹੁਣ ਪੰਜ ਦੀ
ਆ ਵੀ ਪਾ, ਆ ਵੀ ਸਾਢੇ ਛੇ ਦੀ ਪਾ।
ਨਹੀਂ, ਇਹ ਨਹੀਂ ਚੱਲਣੀ ਯਾਰ, ਆਪਾਂ ਸਾਢੇ ਛੇ
ਛੇ ਦੀ ਚੱਲਦੀ ਆ।
ਸਾਢੇ ਪੰਜ ਦੀ ਆਉਂਦੇ ਯਾਰ। ਲੈ
ਸਾਡੇ ਬੰਦੀ ਨੂੰ ਜਾਣ ਦੇ, ਫੜਾ ਫੜਾ ਜਾਣ ਦੇ, ਦੋਨੇ ਜਾਣ ਦੇ।
ਫੜਾ ਇਹ ਵੀ, ਇਹ ਵੀ ਫੜਾ। ਚੱਕ ਇਹ ਵੀ ਫੜ। ਅੱਛਾ, ਇੰਨਾ ਚੱਕ।
ਚੱਲ ਹੋ ਗਈ ਬੋਣੀ, ਹੋ ਗਈ ਬੋਣੀ, ਕਾਪੀ ਬੋਣੀ ਹੋ ਗਈ।
ਹੋਰ ਕੀ ਆ ਯਾਰ, ਨਿਬੇੜੋ।
ਹਾਂ, ਬੋਣੀ ਹੋ ਗਈ। ਹੁਣ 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 ਸੌਦੇ ਹੋਣਗੇ।
ਲੈ, ਹੋ ਗਈ ਤੇਰੀ ਬੋਣੀ।
ਹੂੰ
ਕਿੱਧਰ ਗਿਆ ਬੰਦਾ ਮੇਰਾ ਕੋਈ?
ਇਹ ਕਿੱਧਰ ਆਈ ਏ?
ਨਾ ਯਾਰ, ਐ ਨਾ ਕਿ ਕਿੱਧਰ ਲੈ ਜਾਈਏ।
ਕਮਾਲ ਆ ਇਹ।
ਹਾਂ ਲੈ ਚਾਚਾ, ਪੈਸੇ ਤਾਂ ਦੇ ਦੇ ਪਰ।
ਇਹ ਮੇਮਣਾ ਕੱਢ ਕਿੱਥੇ?
ਨਿਆਣਾ ਨੂਣਾ ਨਹੀਂ ਹੈਗਾ ਇਹਦਾ।
ਨਹੀਂ ਨਹੀਂ,
ਮੈਂ ਕਿਹਾ
ਨਹੀਂ
ਓਏ ਨਹੀਂ,
ਮੇਮਣੇ ਵਾਲੀ ਐ।
ਨਹੀਂ ਨਹੀਂ, ਮੇਮਣਾ ਨਹੀਂ ਲੈਣਾ।
ਮੇਮਣਾ ਕੋਈ ਨਹੀਂ ਲੈਣਾ ਬਾਈ। ਨਹੀਂ ਨਹੀਂ, ਲੈਣਾ ਵੀ ਨਹੀਂ, ਆਪਾਂ ਕੀ ਕਰਨਾ।
ਹਾਂ, ਮੇਮਣੇ ਬਾਰੇ ਨਾ
ਮੇਮਣਾ ਨਹੀਂ ਹੈਗਾ
ਹੋਰ ਹੈਗੇ ਨਹੀਂ ਗਈਆਂ?
ਚਾਰ ਹਜ਼ਾਰ ਦਾ ਤਾਂ ਮੇਮਣਾ।
ਮੇਮਣਾ ਨਹੀਂ ਹੈਗਾ,
ਉਹ ਹੋਰ ਹੋਰ ਹੈਗੀਆਂ ਗਈਆਂ?
ਆ ਬਾਈ ਪੈਸੇ ਪਾ ਬਾਈ, ਕੋਈ ਪੈਸੇ ਪਾ।
ਮੇਮਣਾ ਨਹੀਂ ਹੈਗਾ।
ਇੱਕ,
ਹੋਰ ਹੈਗੀਆਂ ਨੇ?
ਹੈਂ?
ਦੋ,
ਉਹ ਕੱਢ ਲੈਂਦੇ ਆ ਕੋਈ, ਉਹ ਵੀ ਕੱਢ ਲੈਂਦੇ
ਹੋਰ ਹੈਗੇ ਨੇ?
ਤਿੰਨ,
ਆ।
ਨਹੀਂ, ਖੜ ਜਾ,
ਭਾਣਜੇ, ਐਂ ਕਿਉਂ ਕਰਦਾ ਹੁੰਦਾ ਤੂੰ?
ਚਾਰ, ਪੰਜ,
ਜੇ ਹੋਰ ਹੈਗੇ ਉਹ ਵੀ ਦਿਓ।
ਛੇ, ਸੱਤ,
ਛੇ, ਸੱਤ, ਅੱਠ।
ਆ ਲੈ ਯਾਰ, ਠੀਕ ਆ।
ਆਹ ਤਾਂ ਬੱਕਰੀ ਦੇ ਹੋ ਗਈ।
ਇੱਕ, ਦੋ, ਤਿੰਨ, ਚਾਰ, ਪੰਜ, ਸਾਢੇ ਪੰਜ।
ਅੱਡ ਪਾ ਲੈਣੇ ਜੇ ਅੱਡ ਪਾ ਲਾ।
ਆ ਲੈ,
ਚੱਕ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਦੇਖ ਲੈ।
ਠੀਕ,
ਚੱਲ ਬਈ, ਲਿਖਾਈ ਕਰਾ ਦੀ ਉਧਰ ਜਾ ਕੇ।
ਚੱਲ ਬਾਈ।
ਓਕੇ ਚਾਚਾ, ਚੱਲ ਆ ਤਾਂ ਦੋ ਸੌ ਦੇ ਦੇ ਮੈਨੂੰ ਹਨਾ, ਸਾਈ ਵਾਲਾ, ਸਾਈ ਵਾਲਾ ਤਾਂ ਦੇ ਜਾ।
ਜਮਾ ਮੋਹਣੀ ਦਾ ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ। ਬਸ ਜਾ ਨਾ, ਬਸ ਹੁੰਦਾ
ਨਹੀਂ ਨਹੀਂ।
ਨਹੀਂ, ਸਾਈ ਵਾਲਾ ਤਾਂ ਮੇਰਾ ਹੱਕ ਹੈ ਚਾਚਾ, ਨੋਟ ਕਰਾਇਆ ਮੇਰਾ।
ਨਹੀਂ ਹੁਣ, ਹੁਣ ਨਹੀਂ, ਹੁਣ ਨਹੀਂ ਹੁੰਦਾ। ਬਸ ਆ ਗਏ।
ਉਹ ਮੇਰੀ ਤਾਂ ਗੱਲ ਤਾਂ ਸੁਣ ਲੈ, ਨੋਟ।